ਜਿਨ੍ਹਾਂ ਨੇ ਆਪਦੇ ਘਰਾਂ 'ਚ ਨਵੇਂ ਕੰਮ ਸ਼ੁਰੂ ਕਰਨੇ ਆ ਜੀ ਕੱਪੜੇ ਦੇ, ਆਹ ਦੇਖ ਲਓ, ਸੂਟ 100-100 ਰੁਪਏ ਤੋਂ ਸ਼ੁਰੂ ਹੋ ਗਏ। 100 ਰੁਪਏ ਦਾ ਆਹ ਸੂਟ, ਆਹ ਬਾਟਮ ਹੈ, ਆਹ ਕੁੜਤੀ, 100 ਰੁਪਏ ਦਾ ਆਹ ਸੂਟ ਮਿਲ ਜਾਣਾ ਜੀ। ਇਸ ਤੋਂ ਬਾਅਦ ਆਹ ਦੇਖੋ, ਪੂਰਾ ਵਧੀਆ ਸੂਟ 130 ਰੁਪਏ ਦਾ, 130 ਰੁਪਏ ਦਾ ਬਣਿਆ ਬਣਾਇਆ ਸੂਟ, 130 ਰੁਪਏ ਚ ਪਲਾਜ਼ੋ ਵਾਲਾ ਬਣਿਆ ਬਣਾਇਆ ਸੂਟ, 230 ਰੁਪਏ ਚ ਚੁੰਨੀ ਨਾਲ ਸੂਟ, 230 ਰੁਪਏ ਦਾ ਚੁੰਨੀ ਦੇ ਨਾਲ, ਰੰਗ ਡਿਜ਼ਾਈਨ ਵੱਖਰੋ ਵੱਖਰੇ ਮਿਲ ਜਾਣਗੇ। ਆਹ ਸੂਟ ਮਿਲ ਜੂਗਾ 90 ਰੁਪਏ ਦਾ, 90 ਰੁਪਏ ਚ ਪੂਰਾ 5 ਮੀਟਰ ਸੂਟ ਜੀ। ਚੁੰਨੀ ਦੇਖੋ, 33 ਰੁਪਏ ਦੀ ਚੁੰਨੀ, ਮੋਡਲ ਦੀ ਚੁੰਨੀ 33 ਰੁਪਈਆਂ ਦੀ, ਸਿਰਫ 33 ਰੁਪਈਆਂ ਦੀ। ਇਸ ਤੋਂ ਬਾਅਦ ਆਹ ਸੂਟ ਦੇਖੋ ਜੀ, ਪੂਰਾ ਵਧੀਆ ਬਣਿਆ ਬਣਾਇਆ ਸੂਟ ਸਿਰਫ ਤੇ ਸਿਰਫ 150 ਰੁਪਏ ਚ, ਪਲਾਜ਼ੋ ਵੀ ਸਟਿਚ ਤੇ ਕੁੜਤੀ ਵੀ ਸਟਿਚ ਦੀ 150 ਰੁਪਏ ਚ ਜੀ। ਆਹ ਦੇਖੋ, 150 ਰੁਪਏ ਦਾ ਆਹ ਵਾਲਾ ਸੂਟ। ਹੁਣ ਬਜਾਜ ਫੈਸ਼ਨ ਹਾਊਸ ਮੌੜ ਮੰਡੀ ਸ਼ਨੀਵਾਰ ਤੇ ਐਤਵਾਰ ਦੀ ਬਹੁਤ ਵੱਡੀ ਸੇਲ ਲੱਗ ਗਈ। ਵਿਆਹਾਂ ਦਾ ਕੱਪੜਾ ਲੈਣਾ ਹੈ, ਘਰਾਂ 'ਚ ਕੰਮ ਕਰਦੇ ਹੋ, ਜਲਦੀ ਤੋਂ ਜਲਦੀ ਪਹੁੰਚੋ। ਨੰਬਰ ਉੱਪਰ ਆ ਰਿਹਾ ਹੈ, ਐਡਰੈਸ ਹੈ ਮੌੜ ਮੰਡੀ ਫਲਾਈਓਵਰ ਦੇ ਬਿਲਕੁਲ ਨਾਲ। ਜਲਦੀ ਤੋਂ ਜਲਦੀ ਪਹੁੰਚੋ ਤੇ ਆਪਦਾ ਵੱਡਾ ਫਾਇਦਾ ਕਰੋ।